ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਆ ਕਿ ਸਮਾਜ ਸੇਵੀ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਹੀ ਉਹਨਾਂ ਵੱਲੋਂ ਬੱਚਿਆਂ ਨੂੰ ਜਿਹੜਾ ਹੈ ਉਹ ਬੂਟੇ ਜਿਹੜੇ ਨੇ ਵੰਡੇ ਜਾ ਰਹੇ ਨੇ, ਤਾਂ ਜੋ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਸਾਡਾ ਸਹੀ ਹੋ ਸਕੇ।
ਅਸੀਂ ਪਿਛਲੇ 60 ਦਿਨਾਂ ਤੋਂ ਜਿਹੜੇ ਆ ਬੂਟੇ ਵੱਖ-ਵੱਖ ਥਾਵਾਂ ਤੇ ਲਾ ਰਹੇ ਸੀ ਤੇ ਇਹਨਾਂ ਨੇ ਆਦੇਸ਼ ਕੀਤੇ ਸੀ ਕਿ ਬੱਚਿਆਂ ਨੂੰ ਜਿਹੜੇ ਬੂਟੇ ਵੰਡਣੇ ਨੇ ਤੇ ਇੱਥੇ ਵੀ ਜਿਹੜੇ ਆਪਾਂ ਸਕੂਲ 'ਚ ਬੂਟੇ ਦਈਏ ਜੀ।
ਜੀ।
ਅਸੀਂ ਹਰ ਸਾਲ ਹੀ ਬੂਟੇ ਜਿਹੜੇ ਆ 40-50 ਹਜ਼ਾਰ ਬੂਟਾ ਲਾਉਂਦੇ ਆ ਤੇ ਉਹਨਾਂ ਦੀ ਕੇਅਰ ਵੀ ਕਰੀਦੀ ਆ। ਸਾਡੀ ਸੰਪਰਦਾਇ ਤੇ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ, ਬਾਬਾ ਗੁਰਦੇਵ ਸਿੰਘ ਕੁੱਲੀ ਵਾਲਿਆਂ ਦੇ ਆਦੇਸ਼ਾਂ ਤੇ ਹਮੇਸ਼ਾ ਹੀ ਅਸੀਂ ਇਹ ਸੇਵਾਵਾਂ ਜਿਹੜੀਆਂ ਨਿਭਾਉਂਦੇ ਆ ਰਹੇ ਆ ਜੀ।
ਅੱਜ ਕਿੰਨੇ ਬੂਟੇ ਵੰਡੇ ਗਏ ਨੇ?
ਇੱਥੇ 450 ਬੂਟਾ ਜਿਹੜਾ ਇਹ ਲਿਆਂਦਾ ਸੀ ਜੀ ਤੇ ਬੱਚਿਆਂ ਨੂੰ ਜਿਹੜਾ ਦਿੱਤਾ ਗਿਆ ਹੈ। ਇਹਦੇ ਵਿੱਚ ਨਿੰਮ ਆ ਜੀ, ਜਾਮਨੂ ਸੀ, ਅਮਰੂਦ ਸੀ ਤੇ ਇੱਦਾਂ ਵੱਖ-ਵੱਖ ਜਿਹੜੇ ਬੂਟੇ ਸੀ ਜੀ।
ਦੇਖੋ, ਇੰਨੀ ਗਰਮੀ ਹੋ ਰਹੀ, ਕਿਸ ਕਰਕੇ ਗਰਮੀ ਹੋ ਰਹੀ? ਸਰਕਾਰਾਂ ਨੂੰ ਇਹ ਚੀਜ਼ ਨਹੀਂ ਸਮਝ ਲੱਗ ਰਹੀ, ਅਸੀਂ ਪੌਦੇ ਕੱਟੀ ਜਾ ਰਹੇ ਹਾਂ। ਸਰਕਾਰਾਂ ਕੋਲ ਇੰਨੀਆਂ ਕੁ ਜਗ੍ਹਾ ਹੈਗੀਆਂ ਵੀ ਜਿੱਥੇ ਅਸੀਂ ਮਿੰਨੀ ਜੰਗਲ ਬਣਾ ਸਕਦੇ ਹਾਂ।
ਸਰ, ਮੈਂ ਤੇ ਬਹੁਤ ਆਮ ਵੈਰੀ ਗ੍ਰੇਟਫੁਲ ਕਿ ਇਹ ਆਏ ਸਾਡੇ ਇੱਥੇ, ਬੱਚਿਆਂ ਨੂੰ ਇਹਨਾਂ ਨੇ ਫ੍ਰੀ ਪੌਦੇ ਦਿੱਤੇ। ਨਹੀਂ ਤਾਂ ਕਈ ਸੰਸਥਾ ਐਸੀਆਂ ਵੀ ਨੇ, ਉਹ ਆ ਕੇ ਕਹਿੰਦੀਆਂ ਜੀ 10 ਰੁਪਏ, 20 ਰੁਪਏ ਬੂਟਾ ਤੁਸੀਂ ਬੱਚਿਆਂ ਕੋਲੋਂ ਇਕੱਠੇ ਕਰੋ ਤੇ ਸਾਨੂੰ ਦੇਵੋ। ਸਾਨੂੰ ਤੇ ਇੰਨੀ ਖੁਸ਼ੀ ਹੈ ਕਿ ਇੱਥੇ ਆਏ।
ਆਪਾਂ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹਾਂਗੇ ਵੀ ਕੋਈ ਵੀ ਜੇ ਕਿਸੇ ਨੂੰ ਤੁਸੀਂ ਪਲਾਂਟੇਸ਼ਨ ਕਰਨੀ ਕਹਿੰਦੇ ਹੋ, ਉਹਨੂੰ ਜੰਗਲਾਤੀ ਬੂਟੇ ਦੇਣ ਦੀ ਬਜਾਏ ਤੁਸੀਂ ਇੱਕ ਰਿਹਾਇਸ਼ੀ ਏਰੀਆ ਦੇ ਵਿੱਚ ਬੂਟੇ ਲਗਾ ਰਹੇ ਹੋ, ਉਹ ਬੂਟੇ ਲਗਾਏ ਜਾਣ ਜਿਨ੍ਹਾਂ ਨੂੰ ਲੋਕਾਂ ਨੂੰ ਬੈਨੀਫਿਟ ਹੋ ਸਕੇ।
ਅੱਜ ਹੀ ਮੈਂ ਤੇ ਬਹੁਤ ਬਹੁਤ ਪਹਿਲੇ thanks ਕਰਨਾ ਚਾਹਾਂਗਾ ਬਾਬਾ ਜੀ ਸਾਡੇ ਗੁਰਜੀਤ ਸਿੰਘ ਜੀ, ਕਿ ਜਿਹੜੇ ਕਿ ਪਿਛਲੇ 4-5 ਮਹੀਨਿਆਂ ਤੋਂ ਬਹੁਤ ਹੀ ਸੇਵਾ ਕਰ ਰਹੇ ਨੇ। ਪਹਿਲਾਂ ਇਹਨੇ ਦਿਹਾਤੀ ਏਰੀਏ 'ਚ ਕਰਕੇ ਆਏ ਨੇ, ਹੁਣ ਸ਼ਹਿਰ ਦੇ ਵਿੱਚ ਲੱਗ ਪਏ ਨੇ। ਇਹਨਾਂ ਨੇ ਤਕਰੀਬਨ 8-10 ਹਜ਼ਾਰ ਬੂਟਾ ਇਹਨਾਂ ਨੇ ਆਪਣੀ ਸੇਵਾ ਚੋਂ, ਆਪਣੇ ਦਸਵੰਧ ਚੋਂ ਕੱਢ ਕੇ, ਆਪਣੀ ਨੇਕ ਕਮਾਈ ਚੋਂ ਕੱਢ ਕੇ ਜਿਹੜੇ ਦੇ ਰਹੇ ਨੇ।
ਬੜਾ ਸਾਨੂੰ ਐਪਰੀਸ਼ੀਏਟ ਕੀਤਾ ਔਰ ਅਸੀਂ ਬੜਾ ਖੁਸ਼ ਹੋਏ। ਸਰ ਨੇ ਸਾਰਾ ਅਰੇਂਜ ਵੀ ਕਰਕੇ ਰੱਖਿਆ ਸੀਗਾ, ਸਭ ਕੁਝ ਕਰਕੇ। ਅਸੀਂ ਸਰ ਦਾ ਵੈਰੀ ਵੈਰੀ thanks ਕਰਦੇ ਹਾਂ ਔਰ ਇਸ ਤਰ੍ਹਾਂ ਹੀ ਅਸੀਂ ਕਹਿੰਦੇ ਵੀ ਹਰ ਸਕੂਲ ਦੇ ਪ੍ਰਿੰਸੀਪਲ, ਹਰ ਸਕੂਲ ਦੇ ਡਾਇਰੈਕਟਰ, ਹਰ ਸਕੂਲ ਇਸ ਤਰ੍ਹਾਂ ਹੀ ਆਪਣੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੌਦੇ ਵੰਡਣ ਤਾਂ ਕਿ ਉਹ ਆਪਣੇ ਆਪਣੇ ਘਰ ਲਗਾਉਣ।
ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀ। ਬੱਚੇ ਹਰ ਇੱਕ ਦੇ ਇੱਕ ਇੱਕ ਦੀ ਜਾਏ ਦੋ ਦੋ ਪੌਦੇ ਲੈ ਕੇ ਗਏ ਜੀ, ਮੈਂ ਦੋ ਦੋ ਪੌਦੇ ਲਾਵਾਂਗਾ। ਅਸੀਂ ਇੱਕ ਇੱਕ ਕਹਿ ਰਹੇ, ਉਹ ਕਹਿੰਦੇ ਮੈਂ ਦੋ ਦੋ ਲਾਣੇ ਆ। ਇਸ ਕਰਕੇ ਅਸੀਂ ਆ ਜਿਹੜਾ ਹੁਣ 450 ਤੋਂ ਵੱਧ ਬੂਟਾ ਜਿਹੜਾ ਵੰਡਿਆ, ਇਸ ਤੋਂ ਨੈਕਸਟ ਟਾਈਮ ਅਸੀਂ ਇਹ ਤੋਂ ਵੀ ਜ਼ਿਆਦਾ ਬੂਟੇ ਲਿਆ ਕੇ ਬੱਚਿਆਂ ਨੂੰ ਦੇਵਾਂਗੇ।
ਮੈਂ ਤਾਂ ਸਰ ਇੱਕੋ ਰਿਕੁਐਸਟ ਹਰ ਇੱਕ ਨੂੰ ਕਰਨਾ ਚਾਹਾਂਗਾ ਵੀ ਜਿੱਥੇ ਹਰ ਬੰਦਾ ਕਹਿੰਦਾ ਮੈਂ 100 ਬੂਟੇ ਲਗਾਣੇ, 200 ਬੂਟੇ ਲਗਾਣੇ, ਤੂੰ ਦੋ ਲਗਾ ਯਾਰ, ਦੋ ਲਗਾ। ਘੱਟੋ ਘੱਟ ਇੱਕ ਬੂਟੇ ਦਾ 3 ਸਾਲ ਸਾਨੂੰ ਧਿਆਨ ਰੱਖਣਾ ਪਏਗਾ। ਅਗਰ 3 ਸਾਲ ਅਸੀਂ ਉਸ ਬੂਟੇ ਦਾ ਧਿਆਨ ਰੱਖਦੇ ਹਾਂ, ਉਸ ਤੋਂ ਬਾਅਦ ਉਹਨੇ ਪਾਣੀ ਜ਼ਮੀਨ 'ਚੋਂ ਆਪੇ ਖਿੱਚਣਾ ਸ਼ੁਰੂ ਕਰ ਦੇਣਾ। ਤੇ ਜਿੰਨੀ ਪੰਚਾਇਤੀ ਜ਼ਮੀਨਾਂ ਹੈਗੀਆਂ, ਸਾਰੇ ਹੀ ਪੰਚਾਇਤੀ ਮੈਂਬਰਸ ਕੋਲ ਜ਼ਮੀਨਾਂ ਹੈਗੀਆਂ ਜਿਹੜੀ ਸਰਕਾਰ ਕੋਲ, ਕਿ ਕੋਈ 2 ਏਕੜ, ਕਿ ਕੋਈ 5 ਏਕੜ, ਕਿ ਕੋਈ 50 ਏਕੜ, ਤਾਂ ਆਪਾਂ ਕਿਉਂ ਨਹੀਂ ਲਗਾਉਂਦੇ? ਇੱਥੇ ਉੱਥੇ ਲਗਾਈਏ, ਐਟਮੋਸਫੇਅਰ ਵਧੀਆ ਬਣਾਈ।
ਪੰਜਾਬ ਵਿੱਚ ਵੱਧ ਰਹੇ ਲਗਾਤਾਰ ਪ੍ਰਦੂਸ਼ਣ ਨੂੰ ਵੇਖਦੇ ਹੋਏ ਅਤੇ ਜੋ ਆਬੋ ਹਵਾ ਹੈ ਖਰਾਬ ਹੁੰਦੀ ਹੋਈ ਵੇਖ ਅਤੇ ਗਲੋਬਲ ਵਾਰਮਿੰਗ ਨੂੰ ਵੇਖਦੇ ਹੋਏ ਹਰ ਇੱਕ ਸਮਾਜ ਸੇਵੀ ਸੰਸਥਾ ਵੱਲੋਂ ਹੁਣ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਉੱਥੇ ਹੀ ਇਸੇ ਲੜੀ ਦੇ ਤਹਿਤ ਅੱਜ ਕਈ ਸਮਾਜ ਸੇਵੀ ਸੰਸਥਾਵਾਂ ਵੱਲੋਂ ਇੱਕ ਨਿੱਜੀ ਸਕੂਲ ਵਿੱਚ ਪਹੁੰਚ ਬੱਚਿਆਂ ਨੂੰ ਬੂਟੇ ਜਿਹੜੇ ਨੇ ਉਹ ਵੰਡੇ ਜਾ ਰਹੇ ਨੇ, ਤਾਂ ਜੋ ਕਿ ਸਾਡਾ ਜਿਹੜਾ ਆਬੋ ਹਵਾ ਜਿਹੜੀ ਹੈ ਉਹ ਸਾਫ਼ ਸੁਥਰੀ ਹੋ ਸਕੇ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਆ ਕਿ ਸਮਾਜ ਸੇਵੀ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਹੀ ਉਹਨਾਂ ਵੱਲੋਂ ਬੱਚਿਆਂ ਨੂੰ ਜਿਹੜਾ ਹੈ ਉਹ ਬੂਟੇ ਜਿਹੜੇ ਨੇ ਵੰਡੇ ਜਾ ਰਹੇ ਨੇ, ਤਾਂ ਜੋ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਸਾਡਾ ਸਹੀ ਹੋ ਸਕੇ। ਅਤੇ ਖਾਸ ਤੌਰ ਤੇ ਇਸ ਵਾਰ ਜਿਹੜੇ ਬੂਟੇ ਜਿਹੜੇ ਵੰਡੇ ਜਾ ਰਹੇ ਨੇ, ਉਹ ਆਕਸੀਜਨ ਵਾਲੇ ਬੂਟੇ ਜਿਹੜੇ ਨੇ ਉਹ ਵੰਡੇ ਜਾ ਰਹੇ ਨੇ, ਤਾਂ ਜੋ ਕਿ ਅਸੀਂ ਭਵਿੱਖ ਦੇ ਵਿੱਚ ਜਿਸ ਤਰ੍ਹਾਂ ਕੋਵਿਡ ਦੇ ਵਿੱਚ ਸਾਨੂੰ ਆਕਸੀਜਨ ਦੀਆਂ ਬਹੁਤ ਸਾਰੀਆਂ ਮੁਸ਼ਕਲਾਤਾਂ ਵੇਖਣ ਨੂੰ ਮਿਲ ਰਹੀਆਂ ਸਨ, ਇਸ ਵਾਰ ਜਿਹੜੀ ਜੇਕਰ ਰੱਬ ਨਾ ਕਰੇ ਕੋਈ ਡਿਜ਼ੀਜ਼ ਇਸ ਤਰ੍ਹਾਂ ਦੀ ਆਉਂਦੀ ਹੈ ਤਾਂ ਉਸ ਤੋਂ ਬਚਿਆ ਜਾ ਸਕੇ। ਲਗਾਤਾਰ ਹੀ ਗਲੋਬਲ ਵਾਰਮਿੰਗ ਨੂੰ ਲੈ ਕੇ ਬਹੁਤ ਸਾਰੇ ਲੋਕ ਜਿਹੜੇ ਸੀਗੇ ਚਿੰਤਤ ਸਨ ਅਤੇ ਨਾਲ ਹੀ ਬਹੁਤ ਸਾਰੇ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਸੀਗੀਆਂ ਉਹ ਚਿੰਤਤ ਨਜ਼ਰ ਆ ਰਹੀਆਂ ਸਨ, ਜਿਸ ਤੋਂ ਬਾਅਦ ਹੁਣ ਕਈ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਇੱਥੇ ਮੌਕੇ ਤੇ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ ਅਤੇ ਨਾਲ ਹੀ ਉਹਨਾਂ ਵੱਲੋਂ ਜਿਹੜਾ ਹੈ ਇੱਥੇ ਬੂਟੇ ਜਿਹੜੇ ਨੇ ਉਹ ਵੰਡੇ ਜਾ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਵਿੱਚ ਵੀ ਕਾਫੀ ਉਤਸ਼ਾਹ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਹੈ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਗਾਤਾਰ ਹੀ ਬੂਟੇ ਵੰਡੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ? ਕਿੱਥੇ ਆਏ ਹੋ ਔਰ ਕਿਸ ਜਗ੍ਹਾ ਤੇ ਬੂਟੇ ਜਿਹੜੇ ਤੁਸੀਂ ਵੰਡੇ ਜਾ ਰਹੇ ਹੋ?
ਗੱਲ ਕਰਦੇ ਕਰਦੇ।
ਪੁਤਲੀ ਘਰ ਸਕੂਲ ਦੇ ਵਿੱਚ ਜਤਿੰਦਰ ਜੀ ਨੇ, ਸਾਡੇ ਸ਼ਿਵ ਸ਼ੁਕਲਾ ਜੀ ਦੋਸਤ ਨੇ, ਉਹਨਾਂ ਨੇ ਆਦੇਸ਼ ਕੀਤੇ ਸੀ। ਅਸੀਂ ਪਿਛਲੇ 60 ਦਿਨਾਂ ਤੋਂ ਜਿਹੜੇ ਆ ਬੂਟੇ ਵੱਖ-ਵੱਖ ਥਾਵਾਂ ਤੇ ਲਾ ਰਹੇ ਸੀ ਤੇ ਇਹਨਾਂ ਨੇ ਆਦੇਸ਼ ਕੀਤੇ ਸੀ ਕਿ ਬੱਚਿਆਂ ਨੂੰ ਜਿਹੜੇ ਬੂਟੇ ਵੰਡਣੇ ਨੇ ਤੇ ਇੱਥੇ ਵੀ ਜਿਹੜੇ ਆਪਾਂ ਸਕੂਲ 'ਚ ਬੂਟੇ ਦਈਏ ਜੀ।
ਔਰ ਕੀ ਲੱਗਦਾ ਹੈ ਕਿ ਕੀ ਕਾਰਨ ਕੀ ਸਮਝਦੇ ਪਏ ਬਹੁਤ ਸਾਰੇ ਲੋਕ ਚਿੰਤਤ ਨਜ਼ਰ ਆ ਰਹੇ ਨੇ, ਖਾਸ ਤੌਰ ਤੇ ਗਲੋਬਲ ਵਾਰਮਿੰਗ ਨੂੰ ਲੈ ਕੇ, ਜਿਸ ਤਰ੍ਹਾਂ ਦੇ ਮਾਹੌਲ ਨਜ਼ਰ ਆ ਰਿਹਾ, ਗਰਮੀ ਬਹੁਤ ਵੱਧ ਰਹੀ ਸੀ, ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ 50 ਡਿਗਰੀ ਤੋਂ ਵੱਧ ਟੈਂਪਰੇਚਰ ਜਿਹੜਾ ਪੰਜਾਬ 'ਚ ਵੀ ਵੇਖਣ ਨੂੰ ਮਿਲਿਆ। ਕੀ ਲੱਗਦਾ ਇਸ ਚੀਜ਼ ਨੂੰ ਲੈ ਕੇ ਮੱਦੇਨਜ਼ਰ ਰੱਖਦੇ ਹੋਏ ਬੂਟੇ ਜਿਹੜੇ ਵੰਡੇ ਜਾ ਰਹੇ ਨੇ?
ਨਹੀਂ, ਅਸੀਂ ਹਰ ਸਾਲ 2017 ਤੋਂ ਜਿਹੜੇ ਬੂਟੇ ਲਾ ਰਹੇ ਆ ਜੀ ਤੇ ਪੰਜਾਬ ਦੇ ਵਿੱਚ ਪਹਿਲੀ ਸਾਡੇ ਕੋਲ ਮਸ਼ੀਨ ਸੀ ਜਿਹੜੀ ਉੱਤੇ ਜਿਹੜੀ ਮੋਟਰ ਲੱਗੀ ਸੀ ਜੀ ਸਕੂਟਰੀ ਵਾਲੀ, ਉਹ ਅਸੀਂ ਪੰਜਾਬ 'ਚ ਪਹਿਲੀ ਵਾਰ ਦਿੱਲੀ ਤੋਂ ਮੰਗਾਈ ਸੀ। ਐਰਕੀ ਅਸੀਂ ਹਰ ਸਾਲ ਹੀ ਬੂਟੇ ਜਿਹੜੇ ਆ 40-50 ਹਜ਼ਾਰ ਬੂਟਾ ਲਾਉਂਦੇ ਆ ਤੇ ਉਹਨਾਂ ਦੀ ਕੇਅਰ ਵੀ ਕਰੀਦੀ ਆ। ਸਾਡੀ ਸੰਪਰਦਾਇ ਤੇ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ, ਬਾਬਾ ਗੁਰਦੇਵ ਸਿੰਘ ਕੁੱਲੀ ਵਾਲਿਆਂ ਦੇ ਆਦੇਸ਼ਾਂ ਤੇ ਹਮੇਸ਼ਾ ਹੀ ਅਸੀਂ ਇਹ ਸੇਵਾਵਾਂ ਜਿਹੜੀਆਂ ਨਿਭਾਉਂਦੇ ਆ ਰਹੇ ਆ ਜੀ।
ਜੇਕਰ ਉਹਨਾਂ ਦੀ ਬਾਬਾ ਜੀ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸੁੰਦਰ ਉਹਨਾਂ ਦੇ ਵੱਲੋਂ ਕੰਮ ਕੀਤੇ ਗਏ ਨੇ। ਜੇਕਰ ਤਾਰਾਂ ਵਾਲੇ ਪੁਲ ਦੀ ਗੱਲ ਕੀਤੀ ਜਾਵੇ, ਉੱਥੇ ਬੜਾ ਸੁੰਦਰ ਕੀਤਾ ਗਿਆ। ਕੀ ਲੱਗਦਾ ਕਿ ਭੂਰੀ ਵਾਲਿਆਂ ਵਾਲੇ ਬਾਬਾ ਜੀ ਦੇ ਜੋ ਨਿਰਦੇਸ਼ ਨੇ ਜਾਂ ਲੱਗਦਾ ਕਿ ਵਾਕਈ ਸਾਨੂੰ ਇਹ ਚੀਜ਼ਾਂ ਸਾਂਭਣ ਦੀ ਜ਼ਰੂਰਤ ਨਜ਼ਰ ਆ ਰਹੀ ਹੈ?
ਬਿਲਕੁਲ ਜੀ, ਅਸੀਂ ਬਾਬਾ ਜੀ ਭੂਰੀ ਵਾਲਿਆਂ ਤੋਂ, ਬਾਬਾ ਜੀ ਕਸ਼ਮੀਰ ਸਿੰਘ ਹੁਣਾਂ ਕੋਲ ਹੀ ਸਾਰਾ ਕੁਝ ਸਿੱਖ ਰਹੇ ਹਾਂ ਜੀ।
ਉਹਨਾਂ ਨੇ ਬੜਾ ਸੁੰਦਰ ਉਧਰਲਾ ਏਰੀਆ ਸਾਂਭਿਆ ਹੋਇਆ ਹੈ ਤੇ ਉਹਨਾਂ ਤੋਂ ਇਲਾਵਾ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨੇ ਕਈ ਲੰਬੇ ਸਮੇਂ ਤੋਂ, ਸਾਲਾਂ ਤੋਂ ਜਿਹੜਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਮੋਰਚਾ ਸਾਂਭਿਆ ਹੋਇਆ ਹੈ ਤੇ ਅਸੀਂ ਵੀ ਇਹੋ ਹੀ ਕੋਸ਼ਿਸ਼ ਲੈ ਕੇ ਚੱਲ ਰਹੇ ਹਾਂ ਕਿ ਸਾਰੇ ਸਹਿਯੋਗ ਕਰਨ ਸਾਡੇ ਨਾਲ ਤੇ ਜਿੰਨਾ ਵੀ ਸਹਿਯੋਗ ਜਿਹੜਾ ਦੇਣ ਤੇ ਆਪਾਂ ਬੂਟੇ ਜਿਹੜੇ ਆ ਲਾ ਕੇ ਤੇ ਵਾਤਾਵਰਨ ਨੂੰ ਸਾਫ਼ ਸੁਥਰਾ ਕੀਤਾ ਜਾਵੇ ਜੀ।
ਟੋਟਲ ਹਜੇ ਤੱਕ ਕਿੰਨੇ ਕੁ ਟਰੀਜ਼ ਲਗਾ ਚੁੱਕੇ ਹੋ ਤੁਸੀਂ ਪੰਜਾਬ?
ਅਸੀਂ ਪੰਜਾਬ 'ਚ ਨਹੀਂ, ਅਸੀਂ ਅੰਮ੍ਰਿਤਸਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ 25,000 ਦੇ ਕਰੀਬ ਕਰੀਬ ਜਿਹੜੀ ਸਾਡੇ ਕੋਲ ਲਿਖਤ ਆ ਤੇ ਪਿੰਡਾਂ ਦੀਆਂ ਪੰਚਾਇਤਾਂ ਤੋਂ ਬਾਅਦ 'ਚ ਅਸੀਂ ਜਦੋਂ ਲਾਉਣ ਜਾਂਦੇ ਆ ਜੀ, ਉਸ ਤੋਂ ਬਾਅਦ WhatsApp group ਬਣਾ ਲਈਦਾ ਹੈ ਜੀ। ਫਿਰ ਉਹਦੇ ਵਿੱਚ ਅਸੀਂ ਉਹਨਾਂ ਨੂੰ ਆਦੇਸ਼ ਕਰਦੇ ਰਹਿੰਦੇ ਆ ਕਿ ਬੂਟੇ ਵਿਖਾਓ, ਪਾਣੀ ਲਾਇਆ, ਇਹ ਕਿਸ ਤਰ੍ਹਾਂ ਦੇ ਹੋ ਗਏ ਆ, ਜੇ ਮਰ ਗਏ ਆ ਬੂਟੇ, ਅਸੀਂ ਨਵੇਂ ਜਿਹੜੇ ਆ ਉੱਥੇ ਬੂਟੇ ਫੇਰ ਪ੍ਰੋਵਾਈਡ ਕਰਾ ਕੇ ਤੇ ਲਾ ਕੇ ਆਈਦੇ ਆ ਜੀ।
ਲੇਕਿਨ ਲਗਾਤਾਰ ਹੀ ਜੇਕਰ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਜਿਹੜੇ ਨੇ ਪਸ਼ੂ ਛੱਡ ਦਿੰਦੇ ਨੇ, ਕਈ ਬੱਕਰੀਆਂ ਛੱਡ ਦਿੰਦੇ ਨੇ, ਉਹ ਬੂਟਾ ਖੜਾ ਹੋਣ ਤੋਂ ਪਹਿਲਾਂ ਪਹਿਲਾਂ ਹੀ ਖਤਮ ਹੋ ਜਾਂਦਾ। ਕੀ ਲੱਗਦਾ ਕਿ ਉਹਨਾਂ ਵਾਸਤੇ ਵੀ ਕੁਛ ਨਾ ਕੁਛ ਅਲੱਗ ਉਪਰਾਲੇ ਕਰਨ ਦੀ ਜ਼ਰੂਰਤ ਹੈ?
ਬਿਲਕੁਲ ਜੀ, ਅਸੀਂ ਜਿਹੜੀ ਆ ਪਲਾਸਟਿਕ ਦੀ ਜਾਲੀ ਜਿਹੜੀ ਆ ਉਹ ਪ੍ਰੋਵਾਈਡ ਕਰਕੇ ਨਾਲ ਹੀ ਉਹ ਬੂਟਿਆਂ ਦੇ ਨਾਲ ਲਾਈ ਜਾਂਦੀ ਆ ਜੀ ਤੇ ਆਪਣੇ ਵੱਲੋਂ ਜੇ ਯਤਨ ਇਹੋ ਕੀਤੇ ਜਾਂਦੇ ਆ ਕਿ ਬੂਟੇ ਨੂੰ ਹੋਵੇ ਕੁਛ ਨਾ ਤੇ ਨਾਲ ਜਿਹੜੀ ਉਹ ਟੀਮ ਹੈ ਸ਼ਾਮ ਨੂੰ ਜਾਂ ਸਵੇਰੇ ਇਲਾਕੇ ਦੇ ਜਿਹੜੇ ਲੋਕ ਨੇ, ਜਿਹੜੇ ਸਾਡੇ ਨਾਲ ਜੁੜੇ ਨੇ ਜੀ ਤੇ ਜਿਹੜੇ ਬੂਟੇ ਲਵਾ ਰਹੇ ਨੇ, ਉਹਨਾਂ ਨੂੰ ਕਹੀਦਾ ਹੈ ਕਿ ਪਹਿਰਾ ਦਿਆ ਕਰੋ ਤੇ ਬੂਟਿਆਂ ਨੂੰ ਜਿਹੜਾ ਹੈ ਕਿ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਤੇ ਉਹਨਾਂ ਨੂੰ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਆਦੇਸ਼ ਕਰ ਦਈਦੇ ਆ ਕਿ ਇਹ ਬੂਟੇ ਅਸੀਂ ਲਾਏ ਨੇ ਤੇ ਕਿਰਪਾ ਕਰਕੇ ਗੁੱਜਰਾਂ ਨੂੰ ਆਦੇਸ਼ ਪਹਿਲਾਂ ਹੀ ਕਰ ਦਿਓ ਕਿ ਇਹ ਲਾਈਨ ਵੱਲ ਨਹੀਂ ਜਾਣਾ ਜੀ, ਸੜਕ ਵੱਲ ਨੂੰ।
ਟੀਚਾ ਰੱਖਿਆ ਜੀ ਕੋਈ ਕਿੰਨੇ ਕੁ ਹਜੇ ਤੱਕ ਬੂਟੇ ਹੋਰ ਲਗਾਉਣ ਦੀ ਹੈਗਾ ਹੈ ਕਿ ਕਿੰਨੇ ਕੁ ਬੂਟੇ ਹੋਰ ਲਗਾਏ ਜਾ ਸਕਦੇ ਨੇ?
ਨਹੀਂ ਜੀ, ਇਹ ਨਹੀਂ ਅਸੀਂ ਸੋਚਿਆ, ਜਿੰਨੇ ਗੁਰੂ ਸਾਹਿਬ ਸੇਵਾ ਲੈਣਗੇ ਅਸੀਂ ਜ਼ਰੂਰ ਕਰਾਂਗੇ ਜੀ।
ਅੱਜ ਕਿੰਨੇ ਬੂਟੇ ਵੰਡੇ ਗਏ ਨੇ?
ਇੱਥੇ 450 ਬੂਟਾ ਜਿਹੜਾ ਇਹ ਲਿਆਂਦਾ ਸੀ ਜੀ ਤੇ ਬੱਚਿਆਂ ਨੂੰ ਜਿਹੜਾ ਦਿੱਤਾ ਗਿਆ ਹੈ। ਇਹਦੇ ਵਿੱਚ ਨਿੰਮ ਆ ਜੀ, ਜਾਮਨੂ ਸੀ, ਅਮਰੂਦ ਸੀ ਤੇ ਇੱਦਾਂ ਵੱਖ-ਵੱਖ ਜਿਹੜੇ ਬੂਟੇ ਸੀ ਜੀ।
ਬੱਚਿਆਂ ਦੀ ਕਿਸ ਤਰ੍ਹਾਂ ਦਾ ਉਤਸ਼ਾਹ ਵੇਖਣ ਨੂੰ ਮਿਲਿਆ? ਕਿਉਂਕਿ ਅਕਸਰ ਹੀ ਬੱਚਿਆਂ ਨੂੰ ਕਿਹਾ ਜਾਂਦਾ ਕਿ ਇੱਕ ਬੂਟਾ ਜ਼ਰੂਰ ਲਗਾਇਆ ਜਾਵੇ ਤਾਂ ਜੋ ਕਿ ਜਿੱਦਾਂ ਜਿੱਦਾਂ ਉਹ ਪਲਣ, ਉੱਦਾਂ ਦਾ ਆਪਣੇ ਬੂਟੇ ਨੂੰ ਸੰਭਾਲ ਸਕਣ। ਬੱਚਿਆਂ ਦਾ ਕਿਸ ਤਰ੍ਹਾਂ ਦਾ ਉਤਸ਼ਾਹ ਸੀਗਾ?
ਬਹੁਤ ਵਧੀਆ ਮਾਹੌਲ ਸੀ ਤੇ ਬੂਟੇ ਥੋੜੇ ਪੈ ਗਏ ਆ ਜੀ ਤੇ ਆਪਣਾ ਸਕੂਲ ਦੇ ਪ੍ਰਸ਼ਾਸਨ ਵੱਲੋਂ ਬੇਨਤੀ ਕੀਤੀ ਗਈ ਆ ਕਿ ਜਿਹੜੇ ਆ ਬੂਟੇ ਹੋਰ ਸਾਨੂੰ ਦਿੱਤੇ ਜਾਣ, ਕਿਉਂਕਿ ਬੱਚੇ ਕਾਫੀ ਨਾਰਾਜ਼ ਵੀ ਆ ਕਿ ਸਾਨੂੰ ਨਹੀਂ ਮਿਲੇ। 450 ਬੂਟਾ ਚਲੋ ਹੁੰਦਾ ਤੇ ਕਾਫੀ ਆ, ਪਰ ਅਸੀਂ ਇਹ ਆਸ ਕਰਾਂਗੇ ਕਿ ਅਗਲੇ ਬੰਨੇ ਵੀ ਲਿਆ ਕੇ ਸਾਰੇ ਬੂਟੇ ਇਹਨਾਂ ਨੂੰ ਆਪਾਂ ਦਵਾਂਗੇ ਜੀ, ਬੱਚਿਆਂ ਸਾਰਿਆਂ ਨੂੰ ਜੀ।
ਬਿਲਕੁਲ ਬਿਲਕੁਲ, ਅੱਜ 450 ਦੇ ਕਰੀਬ ਜਿਹੜੇ ਬੂਟੇ ਜਿਹੜੇ ਨੇ ਉਹ ਵੰਡੇ ਗਏ ਨੇ। ਲਗਾਤਾਰ ਹੀ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ? ਤੁਹਾਡੀ ਸੋਚ ਅਸੀਂ ਸੁਣੀ ਕਿ ਬਹੁਤ ਵਧੀਆ ਸੋਚ ਕਿ ਇੱਕ ਜੰਗਲ ਜਿਹੜਾ ਅੰਮ੍ਰਿਤਸਰ ਦੇ ਵਿੱਚ ਬਣਾਇਆ ਜਾਵੇ, ਕਿਸ ਤਰ੍ਹਾਂ ਦੀ ਪਲਾਨ ਆਊਟ ਜਿਹੜਾ ਹੋਣਾ ਚਾਹੀਦਾ ਔਰ ਖਾਸ ਤੌਰ ਤੇ ਅੱਜ ਸਕੂਲ ਨੂੰ ਚੁਣਿਆ ਗਿਆ, ਕਿਉਂ ਚੁਣਿਆ ਗਿਆ ਸਕੂਲ ਨੂੰ?
ਅੱਜ ਸੀਨੀਅਰ ਸਟੱਡੀ ਸਕੂਲ ਚ ਡਾਇਰੈਕਟਰ ਵਿਜੇ ਮਹਿਰਾ ਜੀ ਕੋਲ ਅਸੀਂ ਇੱਥੇ ਆਏ ਹਾਂ। ਅਸੀਂ ਉਹਨਾਂ ਨਾਲ ਅੱਗੇ ਵੀ ਗੱਲ ਕੀਤੀ ਸੀ ਵੀ ਜਿਸ ਤਰ੍ਹਾਂ ਆਪਾਂ ਇੱਕ ਛੋਟੇ ਬੱਚੇ ਨੂੰ ਹੀ ਇਸ ਚੀਜ਼ ਬਾਰੇ ਸਿਖਾਵਾਂਗੇ ਤੇ ਉਹ ਜਿਸ ਤਰ੍ਹਾਂ ਹੀ ਕਹਿੰਦੇ ਆ ਵੀ 3 ਸਾਲ 5 ਸਾਲ ਵ੍ਰਿਕਸ਼ ਨੂੰ ਲੋੜ ਪੈਂਦੀ ਹੈ, ਬੱਚਿਆਂ ਨੂੰ ਅੱਜ ਅਸੀਂ ਸਿਖਾਉਣਾ ਸ਼ੁਰੂ ਕਰ ਦਾਂਗੇ ਤੇ ਉਹ ਅੱਗੇ ਜਾ ਕੇ ਸਾਡੇ ਐਟਮੋਸਫੇਅਰ, ਵਾਤਾਵਰਨ, ਦੇਖੋ ਇੰਨੀ ਗਰਮੀ ਹੋ ਰਹੀ, ਕਿਸ ਕਰਕੇ ਗਰਮੀ ਹੋ ਰਹੀ? ਸਰਕਾਰਾਂ ਨੂੰ ਇਹ ਚੀਜ਼ ਨਹੀਂ ਸਮਝ ਲੱਗ ਰਹੀ, ਅਸੀਂ ਪੌਦੇ ਕੱਟੀ ਜਾ ਰਹੇ ਹਾਂ।
ਸਰਕਾਰਾਂ ਕੋਲ ਇੰਨੀਆਂ ਕੁ ਜਗ੍ਹਾ ਹੈਗੀਆਂ ਵੀ ਜਿੱਥੇ ਅਸੀਂ ਮਿੰਨੀ ਜੰਗਲ ਬਣਾ ਸਕਦੇ ਹਾਂ। ਅਗਰ ਛੋਟੀ ਛੋਟੀ ਜਗ੍ਹਾ ਤੇ ਮਿੰਨੀ ਜੰਗਲ ਬਣਾ ਦਿੱਤਾ ਜਾਏ, ਐਟਮੋਸਫੇਅਰ ਵਧੀਆ ਹੋ ਜਾਏਗਾ। ਜਿੰਨੀ ਪੰਚਾਇਤੀ ਜ਼ਮੀਨਾਂ, ਜਿੰਨੇ ਸਰਪੰਚ ਹੈ, ਜਿੰਨੇ ਹਰ ਇੱਕ ਕੋ ਪੰਚਾਇਤ ਦੀ ਜ਼ਮੀਨ ਹੁੰਦੀ, ਚਾਹੇ ਉਹ 2 ਕਿੱਲੇ ਹੋਏ, ਚਾਹੇ 5 ਕਿੱਲੇ ਹੋਏ, ਚਾਹੇ 50 ਕਿੱਲੇ ਹੋਏ, ਅਗਰ ਅਸੀਂ ਹਰ ਜਗ੍ਹਾ ਮਿੰਨੀ ਜੰਗਲ, ਸਾਡੇ ਇੰਡਸਟਰੀ ਫੋਕਲ ਪੁਆਇੰਟ 'ਚ ਜਗ੍ਹਾ ਹੈ, ਐਸਾ ਹਰ ਏਰੀਆ ਨੂੰ, ਜਿੰਨੇ ਵੀ ਸਰਕਾਰੀ ਏਰੀਆ ਲੱਗਦੇ, ਸਾਰੇ ਕੋ ਮਿੰਨੀ ਜੰਗਲ ਅਗਰ ਬਣਾ ਦਿੱਤਾ ਜਾਵੇ ਤੇ ਜਿਹੜਾ ਐਟਮੋਸਫੇਅਰ ਵਧੀਆ ਹੋ ਜਾਏਗਾ। ਫਿਰ ਸਭ ਨੂੰ ਵੱਡੀ ਗੱਲ ਹੈ, ਜਿਹੜੀ 24 ਆਵਰ ਆਕਸੀਜਨ ਦਿੰਦਾ ਉਹ ਪਿੱਪਲ। ਅਸੀਂ ਪਿੱਪਲ, ਬੋਹੜ, ਨਿੰਮ, ਧਰੇਕ, ਬਕੈਣ, ਹੋਰ ਫਲ ਵਾਲੇ ਬੂਟੇ ਗੱਲ ਤੁਸੀਂ ਜਾਮੁਨ ਕਹਿ ਸਕਦੇ ਹੋ, ਅਮਰੂਦ ਕਹਿ ਸਕਦੇ ਹੋ, ਅੰਬ ਕਹਿ ਸਕਦੇ ਹੋ। ਆਪਾਂ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹਾਂਗੇ ਵੀ ਕੋਈ ਵੀ ਜੇ ਕਿਸੇ ਨੂੰ ਤੁਸੀਂ ਪਲਾਂਟੇਸ਼ਨ ਕਰਨੀ ਕਹਿੰਦੇ ਹੋ, ਉਹਨੂੰ ਜੰਗਲਾਤੀ ਬੂਟੇ ਦੇਣ ਦੀ ਬਜਾਏ ਤੁਸੀਂ ਇੱਕ ਰਿਹਾਇਸ਼ੀ ਏਰੀਆ ਦੇ ਵਿੱਚ ਬੂਟੇ ਲਗਾ ਰਹੇ ਹੋ, ਉਹ ਬੂਟੇ ਲਗਾਏ ਜਾਣ ਜਿਨ੍ਹਾਂ ਨੂੰ ਲੋਕਾਂ ਨੂੰ ਬੈਨੀਫਿਟ ਹੋ ਸਕੇ। ਔਰ ਐਸਾ ਹੀ ਜਿਸ ਤਰ੍ਹਾਂ ਅੱਜ ਸਰ ਕੋਲ ਆਏ ਆ, ਸਰ ਨੇ ਸੀਨੀਅਰ ਸਟੱਡੀ ਦੇ ਵਿੱਚ ਅਸੀਂ ਅੱਜ ਪੌਦੇ ਵੰਡੇ, ਸਰ ਨੇ ਬੜਾ ਸਾਨੂੰ ਐਪਰੀਸ਼ੀਏਟ ਕੀਤਾ ਔਰ ਅਸੀਂ ਬੜਾ ਖੁਸ਼ ਹੋਏ। ਸਰ ਨੇ ਸਾਰਾ ਅਰੇਂਜ ਵੀ ਕਰਕੇ ਰੱਖਿਆ ਸੀਗਾ, ਸਭ ਕੁਝ ਕਰਕੇ। ਅਸੀਂ ਸਰ ਦਾ ਵੈਰੀ ਵੈਰੀ thanks ਕਰਦੇ ਹਾਂ। ਔਰ ਇਸ ਤਰ੍ਹਾਂ ਹੀ ਅਸੀਂ ਕਹਿੰਦੇ ਵੀ ਹਰ ਸਕੂਲ ਦੇ ਪ੍ਰਿੰਸੀਪਲ, ਹਰ ਸਕੂਲ ਦੇ ਡਾਇਰੈਕਟਰ, ਹਰ ਸਕੂਲ ਇਸ ਤਰ੍ਹਾਂ ਹੀ ਆਪਣੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੌਦੇ ਵੰਡਣ ਤਾਂ ਕਿ ਉਹ ਆਪਣੇ ਆਪਣੇ ਘਰ ਲਗਾਉਣ। ਸਪੈਸ਼ਲ ਸਰ ਨੇ ਆਪਣੇ ਬੱਚਿਆਂ ਨੂੰ ਹਦਾਇਤ ਦਿੱਤੀ ਹੈ ਵੀ ਜਿੰਨੇ ਪੌਦੇ ਲਏ ਆ, ਉਹ ਲੈ ਕੇ ਲਗਾਉਣ ਤੋਂ ਬਾਅਦ ਸਕੂਲ ਦੇ ਵਿੱਚ ਉਹਦੀ ਫੋਟੋ ਆਉਣੀ ਚਾਹੀਦੀ ਹੈ, ਵੀ ਪਤਾ ਲੱਗਣਾ ਚਾਹੀਦਾ ਵੀ ਇਹ ਪੌਦੇ ਲੱਗੇ ਆ।
ਲੇਕਿਨ ਲੱਗਦਾ ਨਹੀਂ ਕਿ ਬੱਚਿਆਂ 'ਚ ਕਾਫੀ ਕਿਉਰਿਓਸਿਟੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਉਹ ਕਹਿੰਦੇ ਨੇ ਕਿ ਜੋ ਸਰਕਾਰ ਵੀ ਕਹਿੰਦੀ ਕਿ ਬੂਟਾ ਲਗਾਇਆ ਜਾਵੇ, ਉਹਨੂੰ ਪਲਦਾ ਵੇਖਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਡੀ ਉਮਰ ਵਧੇਗੀ, ਉਦਾਂ ਉਦਾਂ ਹੀ ਇਹ ਬੂਟਾ ਜੋ ਵਧੇਗਾ, ਤੁਹਾਨੂੰ ਬਹੁਤ ਸਾਰਾ ਫਲ ਦੇਗਾ। ਕੀ ਲੱਗਦਾ ਕਿ ਉਹ ਬੱਚਿਆਂ ਨੂੰ ਫਿਰ ਦੁਬਾਰਾ ਰੀਚ ਕੀਤੀ ਜਾਏਗੀ ਜਿਨ੍ਹਾਂ ਜਿਨ੍ਹਾਂ ਨੂੰ ਬੂਟੇ ਦਿੱਤੇ ਗਏ ਨੇ, ਤਾਂ ਜੋ ਕਿ ਪਤਾ ਲੱਗ ਸਕੇ ਕਿ ਬੂਟਾ ਕਿੱਥੇ ਤੱਕ ਚੱਲ ਚੁੱਕਾ ਹੈ?
ਮੈਂ ਤਾਂ ਸਰ ਇੱਕੋ ਰਿਕੁਐਸਟ ਹਰ ਇੱਕ ਨੂੰ ਕਰਨਾ ਚਾਹਾਂਗਾ ਵੀ ਜਿੱਥੇ ਹਰ ਬੰਦਾ ਕਹਿੰਦਾ ਮੈਂ 100 ਬੂਟੇ ਲਗਾਣੇ, 200 ਬੂਟੇ ਲਗਾਣੇ, ਤੂੰ ਦੋ ਲਗਾ ਯਾਰ, ਦੋ ਲਗਾ। ਘੱਟੋ ਘੱਟ ਇੱਕ ਬੂਟੇ ਦਾ 3 ਸਾਲ ਸਾਨੂੰ ਧਿਆਨ ਰੱਖਣਾ ਪਏਗਾ। ਅਗਰ 3 ਸਾਲ ਅਸੀਂ ਉਸ ਬੂਟੇ ਦਾ ਧਿਆਨ ਰੱਖਦੇ ਹਾਂ, ਉਸ ਤੋਂ ਬਾਅਦ ਉਹਨੇ ਪਾਣੀ ਜ਼ਮੀਨ 'ਚੋਂ ਆਪੇ ਖਿੱਚਣਾ ਸ਼ੁਰੂ ਕਰ ਦੇਣਾ, ਫਿਰ ਉਹਨੇ ਆਪੇ ਕੇਅਰ ਆਪਣੀ ਸ਼ੁਰੂ ਕਰ ਦੇਣੀ। ਜਿਸ ਤਰ੍ਹਾਂ ਅਸੀਂ ਇੱਕ ਜੰਮਦੇ ਬੱਚੇ ਦਾ 2, 3, 4 ਸਾਲ ਧਿਆਨ ਰੱਖਦੇ ਹਾਂ ਨਾ ਵੀ ਉਹ ਸਾਨੂੰ ਤੇ ਕੇਅਰ ਕਰਨੀ, ਸੇਮ ਇੱਕ ਪੌਦਾ ਵੀ ਉਸੇ ਚੀਜ਼ ਹੈ। ਤੁਸੀਂ ਇੱਕ ਚੀਜ਼ ਨੋਟ ਕਰੋ, ਕਿਸੇ ਵੀ ਵ੍ਰਿਕਸ਼ ਲੱਗਾ ਹੋਏਗਾ, ਉਹਦੇ ਥੱਲੇ ਜਾ ਕੇ ਦੇਖੋਗੇ, ਉੱਥੇ ਟੈਂਪਰੇਚਰ ਚੈੱਕ ਕਰ ਲੈਣਾ, ਉਸ ਤੋਂ 20 ਫੁੱਟ ਜਾ ਕੇ ਦੂਰ ਟੈਂਪਰੇਚਰ ਚੈੱਕ ਕਰ ਲੈਣਾ, ਦੋਨਾਂ ਦਾ ਫਰਕ ਨਜ਼ਰ ਆਏਗਾ ਤੁਹਾਨੂੰ। ਔਰ ਇਸ ਤਰ੍ਹਾਂ ਹੀ ਅਗਰ ਅਸੀਂ ਪ੍ਰਕਿਰਤੀ ਨੂੰ ਬਚਾਉਣਾ ਹੈ, ਥੱਲੇ ਜ਼ਮੀਨ ਦੇ ਲੈਵਲ, ਪਾਣੀ ਦੇ ਲੈਵਲ ਨੂੰ ਬਚਾਉਣਾ ਹੈ, ਇਹ ਪੌਦਾ ਹੈ ਨਹੀਂ ਤੁਹਾਨੂੰ ਆਕਸੀਜਨ ਦਿੰਦਾ, ਤੁਹਾਨੂੰ ਛਾਂ ਦਿੰਦਾ, ਜ਼ਮੀਨ ਦਾ ਲੈਵਲ ਦਾ ਪਾਣੀ ਪੂਰਾ ਕਰਦਾ, ਹਰ ਚੀਜ਼ ਨੂੰ ਪੂਰਾ ਕਰਦਾ। ਤਾਂ ਸਰਕਾਰ ਨੂੰ ਮੈਂ ਫੇਰ ਇੱਕ ਬੇਨਤੀ ਕਰਾਂਗਾ ਵੀ ਸਰਕਾਰ ਕੋਲ ਬਹੁਤ ਜ਼ਮੀਨਾਂ ਹੈ, ਅਗਰ ਅਸੀਂ ਪੇੜ ਕੱਟਣਾ ਜਾਣਦੇ ਹਾਂ ਤੇ ਪੇੜ ਲਗਾਉਣਾ ਵੀ ਜਾਣਦੇ ਹਾਂ। ਇਹਨੂੰ ਪਾਲਣਾ ਵੀ ਜ਼ਰੂਰੀ ਹੈ, ਇਹਨੂੰ ਬਣਾਉਣਾ ਵੀ ਜ਼ਰੂਰੀ ਹੈ। ਫਿਰ ਅਸੀਂ ਇੱਕ ਰਿਕੁਐਸਟ ਕਰਾਂਗੇ ਪਬਲਿਕਲੀ ਆਲ ਓਵਰ ਇੰਡੀਆ 'ਚ ਵੀ ਪੌਦੇ ਲਗਾਉਣੇ ਬਹੁਤ ਜ਼ਰੂਰੀ ਹੈ। ਸਾਡੇ ਪੰਜਾਬ 'ਚ ਤੇ ਬਹੁਤ ਜ਼ਰੂਰੀ, ਗਰਮੀ ਇੰਨੀ ਕਿ ਜਿਹੜਾ ਪਬਲਿਕ ਕਿਸੇ ਕੋਲ ਖਲੋਤਾ ਵੀ ਨਹੀਂ ਜਾ ਰਿਹਾ।
ਲੇਕਿਨ ਜਿਸ ਤਰ੍ਹਾਂ ਤੁਸੀਂ ਜੰਗਲ ਦੀ ਗੱਲ ਕੀਤੀ, ਕੋਈ ਅੰਮ੍ਰਿਤਸਰ 'ਚ ਹੈ ਜਗ੍ਹਾ ਜਿੱਥੇ ਜੰਗਲ ਜਿਹੜਾ ਲਗਾਇਆ ਜਾ
ਸਰ, ਮੇਰੇ ਕੋਲ ਨਿਊ ਫੋਕਲ ਪੁਆਇੰਟ ਦੇ ਵਿੱਚ 2 ਏਕੜ ਦਾ ਪਲਾਟ ਹੈ ਜਿਹੜਾ ਜੰਗਲ ਬਣ ਸਕਦਾ। ਤੁਸੀਂ ਇਹ ਹਾਈਵੇ ਤੇ ਜਾਓਗੇ, ਜਿਹੜਾ ਬਟਾਲੇ ਨੂੰ ਰਸਤਾ ਮੁੜਦਾ, ਸੱਜੇ ਖੱਬੇ ਤੁਸੀਂ ਪੁਲ ਦੇ ਦੇਖਿਆ ਹੋਊਗਾ, ਸਾਰੀ ਜਗ੍ਹਾ ਖਾਲੀ ਹੈ। ਐਸਾ ਹਰ ਪੁਲ, ਹਰ ਜਗ੍ਹਾ ਬੜੀਆਂ ਲੋਕੇਸ਼ਨਾਂ। ਫਿਰ ਜਿੰਨੀ ਪੰਚਾਇਤੀ ਜ਼ਮੀਨਾਂ ਹੈਗੀਆਂ, ਸਾਰੇ ਹੀ ਪੰਚਾਇਤੀ ਮੈਂਬਰਸ ਕੋ ਜ਼ਮੀਨਾਂ ਹੈਗੀਆਂ ਜਿਹੜੀ ਸਰਕਾਰ ਕੋਲ, ਕਿ ਕੋਈ 2 ਏਕੜ, ਕਿ ਕੋਈ 5 ਏਕੜ, ਕਿ ਕੋਈ 50 ਏਕੜ, ਤਾਂ ਆਪਾਂ ਕਿਉਂ ਨਹੀਂ ਲਗਾਉਂਦੇ?
ਇੱਥੇ ਉੱਥੇ ਲਗਾਈਏ, ਐਟਮੋਸਫੇਅਰ ਵਧੀਆ ਬਣਾਈਏ। ਇਹ ਜ਼ਰੂਰੀ ਨਹੀਂ ਵੀ ਜੇ ਸਾਡੇ ਕੋਲ
ਕੀ ਲੱਗਦਾ ਸੀ ਉਹ ਸਮਾਜ ਸੇਵੀ ਸੰਸਥਾਵਾਂ ਦਾ ਹੀ ਕੰਮ ਰਹਿ ਗਿਆ, ਸਰਕਾਰਾਂ ਦਾ ਕੋਈ ਰੋਲ ਤੁਹਾਨੂੰ ਲੱਗਦਾ ਨਜ਼ਰ ਨਹੀਂ ਆ ਰਿਹਾ? ਕਿਉਂਕਿ ਗਵਰਨਮੈਂਟ ਬੇਸ਼ੱਕ ਕਹਿ ਰਹੀ ਹੈ ਕਿ ਟਰੀਜ਼ ਲਗਾਏ ਜਾਣ, ਲੇਕਿਨ ਜਿੰਨਾ ਕੰਮ ਸਮਾਜ ਸੇਵੀ ਸੰਸਥਾਵਾਂ ਕਰ ਰਹੀਆਂ ਨੇ, ਸਰਕਾਰ ਕਰਦੀ ਨਜ਼ਰ ਨਹੀਂ ਆ ਰਹੀ।
ਸਰ, ਮੈਂ as a industry new focal point the president ਵੀ ਹਾਂ ਔਰ ਮੈਨੂੰ ਵੀ ਗਵਰਨਮੈਂਟ ਵੱਲੋਂ ਆਇਆ ਸੀ ਵੀ ਤੁਹਾਨੂੰ ਪੌਦੇ ਦਿੱਤੇ ਜਾਣਗੇ। ਮੈਂ ਉਹਨਾਂ ਨੂੰ 500 ਪੌਦੇ ਦੀ ਡਿਮਾਂਡ ਵੀ ਕੀਤੀ ਸੀ। ਮੈਨੂੰ 500 ਪੌਦਾ ਜਦੋਂ ਲੈਣ ਲਈ ਭੇਜਿਆ ਗਿਆ, ਜਦੋਂ ਮੈਂ ਉੱਥੇ ਜਾ ਕੇ ਦੇਖਿਆ ਤਾਂ ਸਾਰੇ ਜੰਗਲਾਤ ਵਾਲੇ ਪੌਦੇ ਸੀ। ਮੈਂ ਜੰਗਲਾਤ ਵਾਲੇ ਪੌਦਿਆਂ ਨੂੰ ਕੀ ਕਰਨਾ ਇੱਥੇ ਲਗੇ? ਜੰਗਲਾਤ ਦਾ ਮਤਲਬ ਇਹ ਨਹੀਂ ਵੀ ਮੈਂ ਉਹਨੂੰ ਜੰਗਲ ਹੀ ਬਣਾਦਾ ਜਿਹਦੇ ਵਿੱਚ ਕੋਈ ਵਸ ਹੀ ਨਾ ਸਕੇ। ਘੱਟੋ ਘੱਟ ਉਹ ਨਿੰਮ, ਪਿੱਪਲ, ਬੋਹੜ ਦੇ, ਦੇਖੋ, ਪਿੱਪਲ ਦਾ ਵ੍ਰਿਕਸ਼ 24 ਆਕਸੀਜਨ ਦਿੰਦਾ ਹੈ। ਬੋਹੜ ਦਾ ਵ੍ਰਿਕਸ਼ ਤੁਸੀਂ ਦੇਖਿਆ ਹੋਊਗਾ, ਐਸਾ ਵ੍ਰਿਕਸ਼ ਹੈ ਜਿਹੜੇ ਆਮ ਵ੍ਰਿਕਸ਼ ਨਾਲੋਂ 10-10 ਗੁਣਾ ਵੱਡਾ ਹੁੰਦਾ ਹੈ ਔਰ ਉਹਨਾਂ ਦੀ ਕਿੰਨੀ ਕਿੰਨੀ ਲਾਈਫ ਹੁੰਦੀ, 200 ਸਾਲ ਤੇ ਕਿੰਨੀ ਗਿਣਤੀ ਕੋਈ ਨਹੀਂ ਹੈ। ਸਰਕਾਰ ਨੂੰ ਚਾਹੀਦਾ ਵੀ ਉਹ ਪੌਦੇ ਦੇ, ਦੇਖੋ ਹੁਣ ਇੰਡਸਟਰੀ ਏਰੀਆ ਜਾਂ ਸਲਮ ਏਰੀਆ, ਐਸਾ ਸਲਮ ਏਰੀਆ ਜਿਹਦੇ ਵਿੱਚ ਫਲ ਫਰੂਟ ਵਾਲੇ ਪੌਦੇ ਜ਼ਰੂਰ ਹੋਣੇ। ਦੇਖੋ, ਅਸੀਂ ਅਫੋਰਡ ਕਰ ਸਕਦੇ, ਹਰ ਬੰਦਾ ਫਲ ਫਰੂਟ ਨਹੀਂ ਅਫੋਰਡ ਕਰ ਸਕਦਾ। ਤੇ ਕਿਆ ਅਗਰ ਉੱਥੇ ਅੰਬ ਦਾ ਬੂਟਾ, ਜਾਮੁਨ ਦਾ ਬੂਟਾ, ਹੋਰ ਅਮਰੂਦ ਦਾ ਜਾਂ ਹੋਰ ਚੀਕੂ ਦਾ ਕੋਈ ਪੌਦੇ ਲੱਗੇ ਹੋਣ ਤੇ ਗਰੀਬ ਬੰਦਾ ਫਲ ਫਰੂਟ ਖਾ ਨਹੀਂ ਸਕਦਾ?
ਬਿਲਕੁਲ।
ਉੱਥੋਂ ਮਿਲੇਗਾ, ਉੱਥੇ ਖਾਏਗਾ। ਤੇ ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਸਰਕਾਰ ਇਹ ਤੇ ਇਨੀਸ਼ੀਏਟ ਆਪ ਲਵੇ, ਆਪ ਅੱਗੇ ਆਏ, ਨਾ ਕਿ ਅਸੀਂ ਵੰਡ ਦਿੱਤੇ, ਵੰਡ ਦਿੱਤੇ। ਉਹ ਵੰਡੇ ਕਿੱਥੇ? ਉਹਨਾਂ ਦਾ ਕੇਅਰ ਕਿੰਨੇ ਕੀਤੀ, ਉਹ ਕਿੱਥੇ ਆ? ਇਸ ਚੀਜ਼ ਬਾਰੇ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਜੀ।
ਬਿਲਕੁਲ, ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ। ਸਕੂਲ ਦੇ ਨੁਮਾਇੰਦੇ ਵੀ ਮੌਜੂਦ ਨੇ, ਗੱਲਬਾਤ ਕਰਨੇ। ਸਰ, ਕੀ ਕਹਿਣਾ ਚਾਹੋਗੇ? ਕਹਿੰਦੇ ਨੇ ਕਿ ਇੱਕ ਰੁੱਖ ਤੇ 100 ਸੁੱਖ, ਅੱਜ ਤੇ 400 ਤੋਂ ਵੱਧ ਰੁੱਖ ਵੰਡੇ ਨੇ, ਕੀ ਕਹਿਣਾ ਚਾਹੋਗੇ ਮਤਲਬ?
ਸਰ, ਮੈਂ ਤੇ ਬਹੁਤ ਆਮ ਵੈਰੀ ਗ੍ਰੇਟਫੁਲ ਕਿ ਇਹ ਆਏ ਸਾਡੇ ਇੱਥੇ, ਬੱਚਿਆਂ ਨੂੰ ਇਹਨਾਂ ਨੇ ਫ੍ਰੀ ਪੌਦੇ ਦਿੱਤੇ। ਨਹੀਂ ਤਾਂ ਕਈ ਸੰਸਥਾ ਐਸੀਆਂ ਵੀ ਨੇ, ਉਹ ਆ ਕੇ ਕਹਿੰਦੀਆਂ ਜੀ 10 ਰੁਪਏ, 20 ਰੁਪਏ ਬੂਟਾ ਤੁਸੀਂ ਬੱਚਿਆਂ ਕੋਲੋਂ ਇਕੱਠੇ ਕਰੋ ਤੇ ਸਾਨੂੰ ਦਿਵੋ। ਸਾਨੂੰ ਤੇ ਇੰਨੀ ਖੁਸ਼ੀ ਹੈ ਕਿ ਇੱਥੇ ਆਏ, ਬੱਚਿਆਂ ਨੇ ਬੜੇ ਮਤਲਬ ਸ਼ੌਕ ਨਾਲ ਉਹਨਾਂ ਨੇ ਪਲਾਂਟਸ ਇਕੱਠੇ ਕੀਤੇ ਨੇ। ਅਸੀਂ ਉਹਨਾਂ ਨੂੰ ਕਿਹਾ ਹੈ ਕਿ ਪਹਿਲੋਂ ਫੋਟੋ ਲਗਾਓ, ਖਿੱਚੋ ਇੱਕ ਜਦੋਂ ਪਲਾਂਟ ਲਗਾ ਰਹੇ ਹੋ, ਫਿਰ ਅਗਲੇ ਬਰਥਡੇ ਤੇ ਖਿਚਾਓ ਫੋਟੋ ਕਿ ਤੁਸੀਂ ਇੰਨੇ ਹੋ ਤੇ ਪਲਾਂਟ ਇੰਨਾ ਹੈ। ਅਗਲੇ ਤੇ ਲਾਓ ਕਿ ਪਲਾਂਟ ਐਡਾ ਹੈ ਤੇ ਤੁਸੀਂ ਇੰਨੇ ਹੋ। ਹਰ ਸਾਲ ਸਾਨੂੰ ਫੋਟੋ ਭੇਜੋ। ਪਲਾਂਟ ਨੂੰ ਆਪਣਾ ਬੱਚਾ, ਆਪਣਾ ਪੈਟ ਡੌਗ ਦੀ ਤਰ੍ਹਾਂ ਜਿਸ ਤਰ੍ਹਾਂ ਹੈ ਨਾ, ਉਹਨੂੰ ਪਾਲੋ ਤੇ ਫਿਰ ਦੇਖੋ ਤੁਹਾਨੂੰ ਕਿੰਨਾ ਸੁੱਖ ਮਿਲਦਾ ਹੈ।
ਕੀ ਲੱਗਦਾ ਸਰ ਕਿ ਬੱਚੇ ਵੀ ਅਵੇਅਰ ਨਜ਼ਰ ਆ ਰਹੇ ਨੇ? ਕਿਉਂਕਿ ਬਹੁਤ ਸਾਰੇ ਲੋਕ ਬੱਚਿਆਂ ਨੂੰ ਵੀ ਪਤਾ ਹੈ ਕਿ ਆਕਸੀਜਨ ਤੋਂ ਬਗੈਰ ਜ਼ਿੰਦਗੀ ਨਹੀਂ ਹੈ ਤੇ ਟਰੀਜ਼ ਲਗਾਉਣ ਤੋਂ ਬਗੈਰ ਕੋਈ ਗੁਜ਼ਾਰਾ ਨਹੀਂ।
ਸਰ, ਅੱਜ ਕੱਲ ਅੱਜ ਕੱਲ ਬਹੁਤ ਅਵੇਅਰਨੈਸ ਹੈ।
ਕੀ ਲੱਗਦਾ ਬੱਚੇ ਅਵੇਅਰ ਨੇ?
ਕੱਲ ਵੀ ਸਾਡੇ ਇੱਥੇ ਇੱਕ ਈਕੋਸਿਸਟਮ ਦਾ ਸੈਮੀਨਾਰ ਹੋਇਆ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ why are we not successful? ਇੱਕ ਤੇ ਉਹਨਾਂ ਨੇ ਕਿਹਾ ਹੈ ਕਿ there is a total indifference, ਕਿ ਸਾਨੂੰ ਕੀ, ਅਗਰ ਫਲੱਡ ਆਇਆ ਹੈ, ਗਰਮੀ ਹੋਈ ਹੈ, ਸਾਨੂੰ ਕੀ। ਤੇ ਦੂਸਰੀ ਗੱਲ ਹੈ ਸੈਲਫਿਸ਼ਨੈਸ ਹੈ, ਆਪਣਾ ਇੰਟਰਸਟ ਬਿਫੋਰ ਦੂਸਰੇ ਦਾ। ਤੇ ਤੀਸਰੀ ਗੱਲ ਹੈ ਗਰੀਡ। ਪੇੜ ਸਾਰੇ ਠੇਕੇਦਾਰ, ਜੋ ਵੀ ਗਵਰਨਮੈਂਟ ਦੀ ਪਾਲਿਸੀ ਹੋਏ, ਉਹ ਨਹੀਂ ਮੈਂ ਡਿਸਪਿਊਟ ਕਰਦਾ, ਪੇੜ ਸਾਰੇ ਕਟਾ ਦਿੰਦੇ ਨੇ ਪਰਸਨਲ ਬੈਨੀਫਿਟ, ਗਰੀਡ ਵਾਸਤੇ। There is no need to get them cut. ਹੁਣ ਸਾਰੀ ਜੀਟੀ ਰੋਡ ਜਿਹੜੀ ਸਾਡੇ ਬਾਹਰ ਹੈ, ਸਭ ਪੇੜ ਇਹਨਾਂ ਨੇ ਕੱਟ ਦਿੱਤੇ। BRTS ਦਾ ਪ੍ਰੋਜੈਕਟ ਹੈ, ਬੜਾ ਵਧੀਆ ਪ੍ਰੋਜੈਕਟ ਹੈ, ਹੋ ਸਕਦਾ ਹੈ ਇਹਦਾ ਬਹੁਤ ਬੈਨੀਫਿਟ ਵੀ ਹੋ ਸਕਦਾ ਸੀ, ਪਰ ਇਸ ਵਕਤ ਰਿਡੰਡੈਂਟ ਹੈ। ਅਗਰ ਨਹੀਂ ਚੱਲ ਸਕਦਾ, ਗਵਰਨਮੈਂਟ ਸੋਚਦੀ ਕਿ ਇਹ ਗਲਤ ਪਾਲਿਸੀ ਉਹਨਾਂ ਨੇ ਬਣਾਈ ਸੀ, ਇੱਥੇ ਬੂਟੇ ਲਾ ਦੇਣ ਸਾਰੇ ਨੂੰ, ਫਿਰ ਇੱਕ ਵਿਚਕਾਰ ਸੜਕ ਦੇ ਸਾਰੇ ਬੂਟੇ ਲਾ ਦੇਣ।
5 ਸਾਲਾਂ 'ਚ ਵੱਡੇ ਹੋ ਜਾਣੇ ਬੂਟੇ, ਬਹੁਤ ਵਧੀਆ ਹੋ ਜਾਏਗਾ ਸਾਰਾ।
Thank you so much. So doctor Jatinder ji ਵੀ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਇੱਕ ਬੰਨੇ ਡਾਕਟਰੀ ਪੇਸ਼ਾ, ਕਿਉਂਕਿ ਡਾਕਟਰ ਬੂਟੇ ਦੇ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਪਤਾ ਨਹੀਂ ਆਕਸੀਜਨ ਤੋਂ ਬਗੈਰ ਜ਼ਿੰਦਗੀ ਨਹੀਂ ਹੈ। ਕੀ ਸਮਝਦੇ ਹੋ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਅੱਜ 450 ਦੇ ਕਰੀਬ ਬੂਟੇ ਜਿਹੜੇ ਵੰਡੇ ਗਏ ਨੇ।
ਅੱਜ ਹੀ ਮੈਂ ਤੇ ਬਹੁਤ ਬਹੁਤ ਪਹਿਲੇ thanks ਕਰਨਾ ਚਾਹਾਂਗਾ ਬਾਬਾ ਜੀ ਸਾਡੇ ਗੁਰਜੀਤ ਸਿੰਘ ਜੀ, ਕਿ ਜਿਹੜੇ ਕਿ ਪਿਛਲੇ 4-5 ਮਹੀਨਿਆਂ ਤੋਂ ਬਹੁਤ ਹੀ ਸੇਵਾ ਕਰ ਰਹੇ ਨੇ। ਪਹਿਲਾਂ ਨੇ ਦਿਹਾਤੀ ਏਰੀਆ 'ਚ ਕਰਕੇ ਆਏ ਨੇ, ਹੁਣ ਸ਼ਹਿਰ ਦੇ ਵਿੱਚ ਲੱਗ ਪਏ ਨੇ। ਇਹਨਾਂ ਨੇ ਤਕਰੀਬਨ 8-10 ਹਜ਼ਾਰ ਬੂਟਾ ਇਹਨਾਂ ਨੇ ਆਪਣੀ ਸੇਵਾ ਚੋਂ, ਆਪਣੇ ਦਸਵੰਧ ਚੋਂ ਕੱਢ ਕੇ, ਆਪਣੀ ਨੇਕ ਕਮਾਈ ਚੋਂ ਕੱਢ ਕੇ ਜਿਹੜੇ ਦੇ ਰਹੇ ਨੇ। ਬਟ ਸਭ ਤੋਂ ਵੱਡੀ ਗੱਲ ਹੈ ਜੀ, ਕੋਈ ਕਿਸੇ ਕੋਲ ਕੋਈ ਚੰਦਾ ਨਹੀਂ, ਕੋਈ ਕੁਛ ਨਹੀਂ। ਆਪਣੀ ਜਿਹੜੀ ਸਾਡੀ ਦਸਵੰਧ ਜੋ ਬਾਬੇ ਗੁਰੂ ਨਾਨਕ ਜੀ ਦਾ, ਉਹ ਕਰਕੇ ਵੇਖੋ ਐਟਮੋਸਫੇਅਰ ਨੂੰ, ਜਿਹੜਾ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਕਰ ਰਹੇ ਨੇ। ਇਹ 'ਚ ਵਿੱਚ ਸਾਰਿਆਂ ਦਾ ਭਲਾ ਹੈ ਜੀ ਸਾਰਾ, ਸਾਡੇ ਬੱਚੇ ਦਾ ਵੀ ਭਲਾ, ਸਾਡਾ ਵੀ ਭਲਾ। ਕਿ ਜਿੱਦਾਂ ਹੁਣ ਅੱਜ ਕੱਲ੍ਹ ਆਕਸੀਜਨ ਵਗੈਰਾ ਘਟ ਰਹੀ ਹੈ ਜਾਂ ਕਿੱਦਾਂ ਬਰਸਾਤ ਨਹੀਂ ਹੋ ਰਹੀ, ਦੇਖੋ ਕਿੱਦਾਂ ਮੌਸਮ, ਦੇਖੋ ਸਾਵਣ ਦਾ ਮਹੀਨਾ ਤੇ ਬਰਸਾਤ ਤੋਂ ਬਿਨਾਂ ਹੀ ਵਾਂਝੇ ਹੋਏ ਆ। ਇਹ ਚੀਜ਼ਾਂ ਸਾਨੂੰ ਆਉਣ ਵਾਲੇ ਟਾਈਮ 'ਚ 2 ਸਾਲ, 2-3 ਸਾਲ 'ਚ ਆਪਾਂ ਨੂੰ ਜਿਹੜਾ ਜਿੱਦਾਂ ਬਾਬਾ ਜੀ ਲੱਗੇ ਨੇ, ਜਿਸ ਜੋਰ ਸ਼ੋਰ ਨਾਲ ਲੱਗੇ ਨੇ, ਆਪਾਂ ਨੂੰ ਇਹ ਨਹੀਂ ਵੇਖਣ ਨੂੰ ਮਿਲਣਗੀਆਂ। ਸਾਨੂੰ ਬਰਸਾਤ ਵੀ ਮਿਲੇਗੀ, ਖੁਸ਼ਹਾਲੀ ਵੀ ਮਿਲੇਗੀ, ਹਰਿਆਲੀ ਵੀ ਮਿਲੇਗੀ।
ਡਾਕਟਰ ਸਾਹਿਬ, ਇਹ ਲੱਗਦਾ ਕੋਈ ਟੀਚਾ ਰੱਖਿਆ ਗਿਆ ਹੈ ਅੰਮ੍ਰਿਤਸਰ ਦੇ ਵਿੱਚ ਕਿ ਇੰਨੇ ਕੁ ਟਰੀਜ਼ ਜਿਹੜੇ ਨੇ ਲੱਗਣੇ ਚਾਹੀਦੇ, ਵੀ ਜਿਸ ਤਰ੍ਹਾਂ ਕਿ ਜਿਹੜੇ ਟੀਚਰ ਸੀਗੇ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਟਰੀਜ਼ ਜਿਹੜੇ ਨੇ ਉਹ ਕੱਟੇ ਗਏ ਨੇ, ਕੋਈ ਟੀਚਾ ਰੱਖਿਆ ਕਿ ਇੰਨੇ ਕੁ ਟਰੀਜ਼ ਜਿਹੜੇ ਲੱਗਣੇ ਚਾਹੀਦੇ ਨੇ?
ਟੀਚਾ ਦੇਖੋ ਜੀ, ਇਸ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਟੀਚੇ ਦਾ ਤਾਂ ਕੋਈ ਨਾਮ ਹੀ ਨਹੀਂ ਹੋਣਾ ਚਾਹੀਦਾ। ਟੀਚਾ ਇਸ ਵੱਧ ਤੋਂ ਵੱਧ ਵੇਖੋ ਜੀ, ਅਸੀਂ ਜੇ ਖੁਸ਼ਹਾਲ ਰਹਿਣਾ ਚਾਹੁੰਦੇ ਹਾਂ, ਅਸੀਂ ਅਗਲੀ ਪੀੜ੍ਹੀ ਨੂੰ ਜਿਹੜਾ ਖੁਸ਼ਹਾਲ ਰੱਖਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਹਰਿਆਲੀ ਹੋਣੀ ਚਾਹੀਦੀ ਹੈ। ਹਰਿਆਲੀ ਆਏ ਰਹੇਗੀ ਤੇ ਖੁਸ਼ਹਾਲੀ ਆਏਗੀ ਨਾ ਜੀ। ਠੀਕ ਹੈ ਜੀ। ਇਸ ਕਰਕੇ ਸਾਨੂੰ ਵੱਧ ਤੋਂ ਵੱਧ, ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ, ਇਸ ਸੰਸਥਾ ਨਾਲ ਰਲ ਜਾਈਏ, ਨਾਲ ਲੱਗ ਕੇ ਇਹਨਾਂ ਨਾਲ ਆਪਣੀ ਆਪਣੀ ਕਮਾਈ ਚੋਂ ਵੀ ਅਸੀਂ ਇਹਨਾਂ ਨੂੰ ਹਿੱਸਾ ਦੇ ਕੇ ਕਰੀਏ, ਕੰਮ ਕਰੀਏ, ਤਾਂ ਜੋ ਇਹ ਸੇਵਾ ਚੱਲਦੀ ਰਹੇ।
ਬੱਚਿਆਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਸੀ?
ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀ। ਬੱਚੇ ਹਰ ਇੱਕ ਦੇ ਇੱਕ ਇੱਕ ਦੀ ਜਾਏ ਦੋ ਦੋ ਪੌਦੇ ਲੈ ਕੇ ਗਏ ਜੀ, ਮੈਂ ਦੋ ਦੋ ਪੌਦੇ ਲਾਵਾਂਗਾ। ਅਸੀਂ ਇੱਕ ਇੱਕ ਕਹਿ ਰਹੇ, ਉਹ ਕਹਿੰਦੇ ਮੈਂ ਦੋ ਦੋ ਲਾਣੇ ਆ। ਇਸ ਕਰਕੇ ਅਸੀਂ ਆ ਜਿਹੜਾ ਹੁਣ 450 ਤੋਂ ਵੱਧ ਬੂਟਾ ਜਿਹੜਾ ਵੰਡਿਆ, ਇਸ ਤੋਂ ਨੈਕਸਟ ਟਾਈਮ ਅਸੀਂ ਇਹ ਤੋਂ ਵੀ ਜ਼ਿਆਦਾ ਬੂਟੇ ਲਿਆ ਕੇ ਬੱਚਿਆਂ ਨੂੰ ਦੇਵਾਂਗੇ। ਕਈ ਬੱਚੇ ਸਾਡੇ ਨਾਰਾਜ਼ ਹੋ ਕੇ ਗਏ ਨੇ ਕਿ ਸਾਨੂੰ ਪੌਦਾ ਨਹੀਂ ਮਿਲਿਆ। ਦੇਖੋ, ਬੱਚਿਆਂ ਨੂੰ ਵੀ ਪਤਾ ਕਿ ਅੱਜ ਅੱਜ ਦੇ ਟਾਈਮ 'ਚ ਪੌਦੇ ਦੀ ਕਿੰਨੀ ਕੀਮਤ ਆ, ਇਹ ਸਾਨੂੰ ਕਿੰਨੀ ਜ਼ਰੂਰਤ ਹੈ ਸਾਨੂੰ। ਇਸ ਕਰਕੇ ਹੁਣ ਨੈਕਸਟ ਟਾਈਮ ਅਸੀਂ ਇਸ ਤੋਂ ਵੱਧ ਵੀ ਕਰਾਂਗੇ ਤੇ ਬੱਚਿਆਂ ਨੂੰ ਇਹ ਨਾਰਾਜ਼ ਨਹੀਂ ਹੋਣ ਦੇਵਾਂਗੇ।
ਬਿਲਕੁਲ, ਇਹ ਉਹ ਸੰਸਥਾਵਾਂ ਨੇ ਜਿਹੜੀਆਂ ਹੁਣ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਹਰੇਕ ਕੋਸ਼ਿਸ਼ ਜਿਹੜੀ ਕਰਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਹੀ ਸਕੂਲਾਂ ਵਿੱਚ ਜਾ ਕੇ ਬੂਟੇ ਵੀ ਜਿਹੜੇ ਨੇ ਉਹ ਵੰਡੇ ਜਾ ਰਹੇ ਨੇ ਤੇ ਅੱਜ 450 ਦੇ ਕਰੀਬ ਜਿਹੜੇ ਨੇ ਉਹ ਬੂਟੇ ਵੰਡੇ ਗਏ ਨੇ ਤੇ ਨਾਲ ਹੀ ਇੱਕ ਮੈਸੇਜ ਵੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਜੋ ਹੈ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਜ਼ਰੂਰਤ ਹੈ ਤੇ ਖਾਸ ਤੌਰ ਤੇ ਬੱਚਿਆਂ ਵਿੱਚ ਕਾਫੀ ਉਤਸ਼ਾਹ ਜਿਹੜਾ ਹੈ ਉਹ ਪਾਇਆ ਜਾ ਰਿਹਾ ਤਾਂ ਜੋ ਕਿ ਇਹ ਬੂਟੇ ਜਿਹੜੇ ਨੇ ਲਗਾਏ ਜਾ ਸਕਣ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਸਰਕਾਰਾਂ ਦੇ ਨਾਲ ਨਾਲ ਸਮਾਜ ਸੇਵੀ ਸੰਸਥਾਵਾਂ ਕਿੰਨਾ ਕੁ ਹੋਰ ਉਪਰਾਲੇ ਕਰਦੀਆਂ ਨੇ, ਕਿਉਂਕਿ ਲਗਾਤਾਰ ਹੀ ਸਾਵਣ ਦਾ ਮਹੀਨਾ ਚੱਲ ਰਿਹਾ ਹੈ ਔਰ ਬਾਰਿਸ਼ ਕਿਸੇ ਕਿਸੇ ਜਗ੍ਹਾ ਤੇ ਵੇਖਣ ਨੂੰ ਮਿਲ ਰਹੀ ਹੈ ਪੰਜਾਬ ਦੇ ਵਿੱਚ ਖਾਸ ਤੌਰ ਤੇ। ਔਰ ਪੰਜਾਬ ਦੇ ਵਿੱਚ ਤਾਪਮਾਨ ਕਦੀ ਵੀ 49 ਡਿਗਰੀ ਜਾਂ 50 ਡਿਗਰੀ ਤੋਂ ਤਾਪ ਅਪ ਨਹੀਂ ਗਿਆ ਸੀ, ਲੇਕਿਨ ਇਸ ਵਾਰ ਪਹਿਲੀ ਵਾਰ ਵੇਖਣ ਨੂੰ ਵੇਖਿਆ 52 52 ਡਿਗਰੀ ਟੈਂਪਰੇਚਰ ਜਿਹੜਾ ਸੀਗਾ ਉਹ ਵੀ ਗਿਆ ਹੈ, ਲੇਕਿਨ ਆਕਸੀਜਨ ਦੀ ਕਮੀ ਜਿਹੜੀ ਸੀਗੀ ਉਹ ਵੀ ਪਾਈ ਗਈ ਹੈ। ਲੇਕਿਨ ਕਿਤੇ ਨਾ ਕਿਤੇ ਕੋਵਿਡ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਦਰਖਤ ਦੀ ਜਿਹੜੀ ਸੀਗੇ ਕੱਟੇ ਗਏ ਸਨ, ਉਸ ਤੋਂ ਪਹਿਲਾਂ ਵੀ ਆਕਸੀਜਨ ਦੀ ਬਹੁਤ ਜਿਹੜੀ ਕਮੀ ਜਿਹੜੀ ਸੀਗੀ ਉਹ ਪਾਈ ਗਈ ਸੀ। ਲੇਕਿਨ ਉਸ ਤੋਂ ਬਾਅਦ ਲਗਾਤਾਰ ਹੀ ਹੁਣ ਸਮਾਜ ਸੇਵੀ ਸੰਸਥਾਵਾਂ ਵੱਲੋਂ ਬੂਟੇ ਲਗਾਉਣ ਦੀ ਸ਼ੁਰੂਆਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਔਰ ਟੀਚਾ ਜਿਹੜਾ ਹੈ ਉਹ ਵੀ ਰੱਖਿਆ ਜਾ ਰਿਹਾ। ਤੇ ਇੱਕ ਸਮਾਜ ਸੇਵੀ ਸੰਸਥਾ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੇ ਅੰਮ੍ਰਿਤਸਰ ਦੇ ਨਜ਼ਦੀਕ ਬਹੁਤ ਸਾਰੇ ਜੰਗਲ ਜਿਹੜੇ ਨੇ, ਮਿਨੀ ਜੰਗਲ ਜਿਹੜੇ ਨੇ ਬਣਾਏ ਜਾ ਸਕਦੇ ਨੇ, ਤਾਂ ਜੋ ਕਿ ਸਾਡਾ ਵਾਤਾਵਰਨ ਜਿਹੜਾ ਹੈ ਉਹ ਸ਼ੁੱਧ ਹੋ ਸਕੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।